ਜ਼ਿੰਦਗੀ ਹੈ ਨਾ, ਅਧਿਆਤਮਕ ਜੀਵਨ, ਮਹਾਰਾਜ ਕਹਿੰਦੇ ਉਹਦੇ ਵਿੱਚ ਤੂੰ ਬਹੁਤ ਪਛੜ ਗਿਆ, ਤੂੰ ਬਹੁਤ ਪਿੱਛੇ ਰਹਿ ਗਿਆ। ਅਗਾਹਾਂ ਕੁਤਰਾਗ ਪਿੱਛੇ ਫੇਰ ਨਾ ਮੋਢੜਾ, ਕਹਿੰਦੇ ਵਾਪਸ ਪਿੱਛੇ ਨਾ ਦੇਖ, ਭਾਵ ਪਿੱਛੇ ਵਾਲਿਆਂ ਦੇ ਜੀਵਨ ਵੱਲ ਨਾ ਦੇਖ ਵੀ ਉਹ ਪਾਠ ਨਹੀਂ ਕਰਦਾ, ਉਹ ਬਾਣੀ ਨਹੀਂ ਪੜ੍ਹਦਾ। ਕਹਿੰਦੇ ਜੇ ਉਹਦੇ ਵੱਲ ਵੇਖੀ ਜਾਏਗਾ ਤੇ ਤੂੰ ਉਦਾਂ ਦਾ ਹੀ ਹੋ ਜਾਏਗਾ। ਮਹਾਰਾਜ ਕਹਿੰਦੇ ਉਹਨਾਂ ਵੱਲ ਵੇਖ ਜਿਨ੍ਹਾਂ ਨੇ ਬੜੀ ਬਾਣੀ ਪੜ੍ਹੀ, ਸਿਮਰਨ ਕੀਤਾ, ਜਪ ਕੀਤਾ, ਪੂਰਾ ਜੀਵਨ ਜਿਨ੍ਹਾਂ ਨੇ ਪਰਮਾਤਮਾ ਦੇ ਲੇਖੇ ਲਾਇਆ। ਜਦੋਂ ਜੀਵਨ ਵਾਲਿਆਂ ਨੂੰ ਪੜ੍ਹੇਗਾ ਤੇ ਤੇਰਾ ਆਪਣੇ ਆਪ ਮਨ ਕਰੇਗਾ ਕਿ ਮੈਂ ਵੀ ਉਦਾਂ ਦਾ ਜੀਵਨ ਜਿਉਵਾਂ। ਅਗਾਹਾਂ ਕੁਤਰਾਗ, ਕੁਤਰਾਗ ਕਹਿੰਦੇ ਨੇ ਤਾਂਘ ਨੂੰ। ਅਗਾਹਾਂ ਕੁਤਰਾਗ ਭਾਵ ਅੱਗੇ ਜਾਣ ਦੀ, ਜੀਵਨ ਦੇ ਪੱਖ ਤੋਂ ਅੱਗੇ ਜਾਣ ਦੀ ਹਿੰਮਤ ਕਰ। ਤੇ ਜਿਹੜੇ ਬਿਲਕੁਲ ਨਿਰਾਸ਼ ਨੇ, ਜਿਹੜੇ ਡਿੱਗੇ ਨੇ, ਥੱਕੇ ਟੁੱਟੇ ਨੇ, ਢੇਰੀ ਢਾਹ ਕੇ ਬੈਠੇ ਨੇ, ਉਹਨਾਂ ਵੱਲ ਮਹਾਰਾਜ ਕਹਿੰਦੇ ਨਾ ਵੇਖ, ਫਿਰ ਉਦਾਂ ਦਾ ਹੀ ਹੋ ਜਾਏਗਾ। ਜੈਸਾ ਸੇਵੈ ਤੈਸੋ ਹੋਵੇ। ਅਗਾਹਾਂ ਕੁਤਰਾਗ ਪਿੱਛੈ ਫੇਰ ਨਾ ਮੋਢੜਾ।